ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਕਰਦੇ ਹਾਂ ਆਪਾਂ ਅੱਜ ਦਾ ਵਲੌਗ ਸ਼ੁਰੂ। ਵਲੌਗ ਸ਼ੁਰੂ ਕਰ ਰਹੇ ਹਾਂ ਦੁਪਹਿਰੇ 1 ਵਜੇ। 1 ਵਜੇ ਦੇਖੋ, ਆਪਾਂ ਨੇ ਪਿਛਲੇ ਵਲੌਗ 'ਚ ਦੇਖਿਆ ਹੀ ਹੈਗਾ, ਆਪਾਂ ਉਹ ਰੇਹੜੀ ਦਾ ਸਮਾਨ ਲੈ ਕੇ ਆਏ ਸੀਗੇ, ਤਾਂ ਉਹ ਲਵਾ ਲਿਆ ਆਪਾਂ ਨੇ। ਮੈਂ ਦਿਖਾਉਣਾ ਤੁਹਾਨੂੰ ਕੀ ਲਵਾਇਆ ਆਪਾਂ ਨੇ। ਉਹ ਪਹਿਲਾਂ ਬੁਸ਼ ਸੀਗਾ, ਹੁਣ ਇਹਦੇ ਉੱਤੇ ਉਹ ਲਵਾਇਆ ਹੈਗਾ ਕੱਪ ਜਾਂ ਤਵੀਆਂ ਵਾਲਾ, ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ, ਆਹ ਲਵਾਇਆ ਹੁਣ। ਇਹ ਹੁਣ ਬਹੁਤ ਰੈਲੀ ਹੋ ਗਈ। ਪਹਿਲਾਂ ਬੁਸ਼ ਸੀਗਾ, ਇਹਦੇ ਵਿੱਚ ਬੈਰਿੰਗ ਨੇਗੇ, ਪੇਪਰ ਬੈਰਿੰਗ ਨੇ ਦੋ। ਇਹ ਹੁਣ ਬਹੁਤ ਰੈਲੀ ਹੋ ਗਈ, ਪਹਿਲਾਂ ਤਾਂ ਬਹੁਤ ਲੈਂਦੀ ਸੀਗੀ। ਬਾਕੀ ਆ ਹੁਣ ਇਹਦਾ ਰੰਗ ਵੀ ਲਾਤਾ ਗ੍ਰਾਈਂਡਰ ਨਾਲ ਸਾਰਾ। ਹੁਣ ਇਹਤੇ ਦੁਬਾਰੇ ਪੇਂਟ ਕਰਾਂਗੇ। ਆਹ ਦੇਖੋ, ਸਾਰੀ ਸਾਫ਼ ਕਰਤੀ, ਨਾਲ ਜਰ ਪੱਟਤੀ ਗ੍ਰਾਈਂਡਰ ਨਾਲ, ਸਾਰਾ ਕੁਝ ਉਹ ਕਰਤਾ। ਹਾਂ, ਸਾਰਾ ਪਹਿਲਾਂ ਵਾਲਾ ਪੇਂਟ, ਪਹਿਲਾਂ ਪੇਂਟ ਹੀ ਹੋਇਆ ਹੋਇਆ ਸੀ ਇਕੱਲਾ, ਪ੍ਰਾਈਮਰ ਨਹੀਂ ਵੱਜਿਆ ਸੀ ਨਾਲ। ਹੁਣ ਪਹਿਲਾਂ ਪ੍ਰਾਈਮਰ ਮਾਰਾਂਗੇ, ਫੇਰ ਪੇਂਟ ਕਰਾਂਗੇ ਸਾਰਾ ਕੁਝ। ਆਹ ਦੇਖੋ, ਪਿੱਛੋਂ ਪੁੱਛੋਂ ਸਭ ਕੁਝ ਚੱਕਤਾ। ਦੇਖਿਓ ਹੁਣ ਘੈਂਟ ਬਣੂਗੀ ਰੇਹੜੀ ਆਪਣੀ, ਐਨ ਬਣਾ ਦਾਂਗੇ ਬੰਬ ਹੁਣ ਇਹਨੂੰ। ਇਹ ਆਸ਼ੂ ਹੋਰਾਂ ਨੇ ਪਹਿਲਾਂ ਹੀ ਗੋਹਾ ਗੂਹਾ ਪਾ ਕੇ ਸਿੱਟ ਕੇ ਆਉਂਦੇ, ਧੋਂਦੇ ਹੈ ਨਹੀਂ ਸੀਗੇ, ਐਦਾਂ ਹੀ ਸੀਗੀ ਇਹ। ਤਾਂ ਹੁਣ ਦੇਖੋ ਇਹਦਾ ਹੁਲੀਆ। ਤਾਂ ਹੁਣ ਪਹਿਲਾਂ ਅਸੀਂ ਪੱਠੇ ਲੈ ਕੇ ਆਉਂਦੇ ਹਾਂ, ਪੱਠੇ ਲਿਆ ਕੇ ਕੁੱਟ ਕੇ ਫਿਰ ਇਹ ਵਿਹਲੀ ਹੈ, ਫਿਰ ਇਹ ਤੇ ਪੇਂਟ ਕਰਨ ਲੱਗਾਂਗੇ। ਹਾਂਜੀ, ਆ ਗਏ ਖੇਤ, ਆਸ਼ੂ ਲੈ ਕੇ ਆ ਗਿਆ ਰੇਹੜੀ ਅੱਗੇ, ਉਹ ਖੜੀ ਹੈ ਤੇ ਉਹ ਫਿਰਦਾ ਉਧਰ ਉਹ, ਉਹ ਉੱਥੇ ਦੇਖੋ। ਤੇ ਮੈਂ ਲੈ ਕੇ ਆਇਆ ਉਹਨੂੰ, ਰੌਕਸੀ ਨੂੰ, ਰੂਬੀ ਨੂੰ। ਆਹ ਬਰਸੀਨ ਅੱਜ ਗਿੱਲੀ ਪਈ ਆ, ਜਵੀ ਵੱਢਾਂਗੇ। ਕੱਢ ਲਈਆਂ ਦਾਤੀਆਂ? ਹੈਂ? ਦਾਤੀਆਂ, ਦਾਤੀਆਂ ਲੈ ਗਿਆ ਕੱਢ ਕੇ ਰੌਕਸੀ। ਆਪਣੀ ਕੁੱਤੀ ਸੂਣ ਵਾਲੀ ਹੈ ਬਾਈ, ਇਹ ਗੱਭਣ ਹੈਗੀ। ਇਹ 20 ਕੁ ਤੇ 25 ਕੁ ਦਿਨਾਂ ਤੱਕ ਸੂ ਪੂਗੀ। ਜੇ ਕਿਸੇ ਨੇ ਕਤੂਰੇ ਲੈਣੇ ਹੋਣਗੇ ਤਾਂ ਕੰਟੈਕਟ ਕਰ ਲਿਓ ਸਾਡੇ ਨਾਲ। ਗੋਲਡਨ ਰਿਟਰੀਵਰ ਹੈ ਇਹ। ਰੌਕਸੀ, ਇੱਧਰ ਦੇਖ। ਹਾਂਜੀ, ਵੱਢ ਲਏ ਕੱਖ, ਭਰ ਲਈ ਰੇਹੜੀ। ਆ ਇੱਥੇ ਹੀ ਵੱਢੀ ਆ ਜਵੀ, ਉਹ ਬਰਸੀਨ ਤਾਂ ਪਰਾਂ ਗਿੱਲੀ ਪਈ ਤੀ। ਚੱਲ ਵੀ ਰੌਕਸੀ, ਖੜ ਜਾ ਇੱਕ ਮਿੰਟ, ਇਹਨੂੰ ਖੋਲ੍ਹ ਲਾਂ। ਚੱਲ। ਹੁਣ ਬਸ ਸੰਨੀ ਸੁੰਨੀ ਪਾ ਕੇ, ਬੱਸ ਆ ਰਹੀ ਹੈ ਇੱਧਰ।
ਕੀ ਹਾਲ ਆ ਬਾਈ? ਸੰਨੀ ਸੁੰਨੀ ਪਾ ਕੇ ਹੁਣ ਫੇਰ ਲੱਗਾਂਗੇ ਪੇਂਟ ਕਰਨੇ ਤੇ। ਚੱਲ ਬਾਈ ਰੌਕਸੀ। ਆਪਾਂ ਇਹਦਾ ਰੱਸਾ ਕੱਢੀਏ ਹੁਣ ਰੂਬੀ ਦਾ। ਰੱਸਾ ਕੱਢਤਾ, ਹੁਣ ਇਹਦੀ ਸੰਗਲੀ ਕੱਢਤੀ ਆਪਾਂ ਨੇ, ਇਹ ਹੁਣ ਨਾਲ ਨਾਲ ਚੱਲੂਗੀ। ਓ ਰੌਕਸੀ, ਉਰੇ ਆ ਪੁੱਤ।
ਸਾਰਾ ਕੁਛ ਕਰ ਦੇਣਾ।
ਹਾਂਜੀ, ਮੈਂ ਕੁੱਟਤਾ ਟੋਕਾ, ਆਸ਼ੂ ਵੀ ਲੱਗ ਰਿਹਾ ਮੈਸਾਂ ਨਵ੍ਹਾਉਣ, ਮਸਾਂ ਫਸਿਆ ਅੱਜ ਇਹ। ਲੈ ਚੱਲ ਚੱਲ। ਮਸਲ ਕੇ ਸੋ ਸਮਾਰ ਕੇ, ਜ਼ੋਰ ਲਾ ਕੇ ਗੋਹਾ ਲਾ ਦੇ ਸਮਾਰ ਕੇ। ਪੁੱਤ ਮੇਰਿਆ, ਦੁੱਧ ਪੀਣਾ ਗਲਾਸ ਭਰ ਭਰ। ਦਹੀਂ ਤਾਂ ਦੀ ਕਹਿ ਦੇਣਾ, ਕੌਲੀ ਭਰ ਦੋ ਦਹੀਂ ਦੀ। ਸੰਨੀ ਮੈਂ ਰਲਾਤੀ ਬਸ, ਜਿਹੜੀ ਨਵ੍ਹਾਤੀ ਸੰਨੀ ਤੇ ਬੰਨ੍ਹ ਦਨੇ ਆ। ਫਿਰ ਨਵ੍ਹਾ ਕੇ ਫਿਰ ਮੰਡਦੇ ਆ ਰੇਹੜੀ ਤੇ, ਫਿਰ ਦਿਖਾਉਂਦੇ ਆ ਤੁਹਾਨੂੰ। ਨਵ੍ਹਾ ਦੇ ਕਦਾ ਕਦਾ। ਲੈ ਵੀ ਕਹਿੰਦੇ ਜੱਟ ਅੱਜ ਆਈ ਤੇ ਆਇਆ ਹੋਇਆ। ਅੱਜ ਤਾਂ ਕਹਿੰਦਾ ਸਾਰੇ ਆ ਜਾਓ, ਚਾਹੇ ਘਰ ਦੇ ਮੈਂਬਰ ਆ ਜਾਓ, ਸਭ ਨੂੰ ਨਵ੍ਹਾ ਦੂੰਗਾ। ਹੈਂ? ਚੱਕ ਦੇਂਗਾ ਕੰਮ ਅੱਜ? ਹੈਂ? ਉੱਚਾ ਬੋਲ ਮਾੜਾ ਜਿਹਾ। ਅੱਜ ਆਈ ਤੇ ਆਇਆ ਹੋਇਆ ਹੈ। ਅੱਜ ਤਾਂ ਰੌਕਸੀ ਵੀ ਨਵ੍ਹਾਤੀ ਇਹਨੇ, ਕੱਟੀ ਨਵ੍ਹਾਤੀ ਛੋਟੀ ਰਾਣੋ। ਮੌਜ ਨਾਲ ਖੜੀ ਆ ਰੌਕਸੀ ਵੀ, ਦੇਖ ਲੈ, ਆਰਾਮ ਆ ਰਿਹਾ ਇਹਨੂੰ। ਗੋਦੀ ਚੱਕ ਲਈਂ ਇਹਨੂੰ ਚੰਗਾ। ਅੱਛਾ, ਜੇ ਹੁੰਦੀ ਦੂਈ ਉਹ ਰੂਬੀ, ਉਹ ਨਹੀਂ ਨਵ੍ਹਾਉਂਦੀ ਸੀ, ਉਹਦਾ ਛਾਲਾਂ ਦੇਖ ਲੈ ਕਿਵੇਂ ਮਾਰਦੀ ਹੁੰਦੀ ਸੀ।
ਉਹਦਾ ਘੜੀਸ ਕੇ ਲਿਆਉਣੀ ਪੈਂਦੀ। ਕਿਵੇਂ?
ਥੋੜ੍ਹੀ ਜਿਹੀ ਤੇਜ਼ ਜ਼ਿਆਦੇ ਸੀ ਉਹ।
ਇਹ ਆ ਬਸ ਸਿਆਣੀ।
ਇਹ ਭੋਲੀ ਹੈ ਇਹ।
ਹਾਂ, ਭੋਲੀ ਜੀ ਆ, ਉਹ ਖਤਰਨਾਕ ਸੀ ਉਹ। ਤੇਜ਼ ਜੀ ਬਾਹਲੀ ਤੀ ਉਹ ਨਾਲੇ।
ਚੁਸਤ ਚਲਾਕ ਬਾਹਲੀ ਤੀ ਉਹ। ਕੁਛ ਤਾਂ ਉਹ ਤਾਂ ਤੀ ਚੁਸਤ ਚਲਾਕ ਕਿਉਂਕਿ ਆਪਾਂ ਨੇ ਪਾਲੀ ਤੀ, ਉਹ ਛੋਟੀ ਹੁੰਦੀ ਏ।
ਇਹ ਵੀ ਠੀਕ ਹੈ।
ਨਾ, ਇਹ ਤਾਂ ਕੁੱਤੀ ਬਹੁਤ ਭੋਲੀ ਹੈ।
ਬਸ, ਤੇ ਬਾਹਲੀ ਸਿਆਣੀ ਆ ਨਾ, ਜ਼ਿਆਦਾ ਝੌੜ ਰੱਖੀ ਹੈ।
ਥੱਲੇ ਮਾਰ ਇਹਦੇ, ਥੱਲੇ, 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 ਚੱਲ ਲੱਤਾਂ ਦੇ ਵਿਚਾਲੇ ਥੱਲੇ। ਹੈਂ। ਹੁਣ ਇਹਨੂੰ ਪਾਲਾ ਚੜ੍ਹ ਰਿਹਾ, ਹੁਣ ਇਹਨੂੰ ਧੁੱਪੇ ਲੈ ਚੱਲ। ਜਾਂ ਉੱਥੇ ਲਿਜਾ ਕੇ ਗਰਮ ਡਰਾਇਰ ਚਲਾ ਕੇ ਗਰਮ ਹਵਾ ਮਾਰ ਦੇ ਤੇ।
ਉਹ ਤਾਂ ਪਹਿਲਾਂ ਇਹਨੂੰ ਸੁੱਕ ਜਾਣ ਦੇ 5 ਮਿੰਟ, ਫੇਰ ਮਾਰਾਂਗੇ।
ਆ ਪਾਣੀ ਆ ਨੁੱਚੜ ਜਾਣ ਦੇ।
ਮਾਰ ਕੇ ਇਹਨੂੰ ਐਨ ਬਾਲ ਇਹਦੇ ਲੋਟ ਕਰਕੇ। ਲੱਗ ਰਹੀ ਹੈ।
ਸਿਰ 'ਚ ਪਾਣੀ ਪਾ ਦੇ।
ਚੱਲ ਸੱਟ ਪਾਈਪ ਜਾ ਵਿੱਚ, ਵਿੱਚੇ ਸੱਟ ਦੇ, ਉਧਰੋਂ ਬੰਦ ਕਰ ਦਾਂਗੇ। ਹਾਂਜੀ, ਕਰਤਾ ਪੇਂਟ ਸ਼ੁਰੂ। ਥੱਲੇ ਤਾਂ ਮਾਰਤਾ, ਪ੍ਰਾਈਮਰ ਮਾਰ ਰਿਹਾ ਹਾਲ ਤਾਂ, ਚਿੱਟਾ ਪ੍ਰਾਈਮਰ ਹੈ, ਫਿਰ ਉਸ ਤੋਂ ਬਾਅਦ ਰੰਗ ਕਰਾਂਗੇ। ਇੱਧਰ ਰਹਿ ਗਿਆ ਥੱਲੇ, ਚਿੱਟਾ, ਇੱਧਰ ਰਹਿ ਗਿਆ ਥੱਲੇ, ਚਿੱਟਾ ਮਾਰਦਾ, ਫਿਰ ਦਿਖਾਉਂਦੇ ਆ ਤੁਹਾਨੂੰ ਪੱਕਾ ਰੰਗ ਮਾਰ ਕੇ। ਪ੍ਰਾਈਮਰ ਤਾਂ ਕਰਤਾ ਸਾਰੀ ਤੇ, ਆਹ ਰਹਿੰਦਾ ਸੀ ਇਹਦਾ ਡੰਡਾ ਜਿਹਾ ਮਗਰਲਾ, ਤੇ ਇਹ ਤੇ ਵੀ ਵੱਜ ਗਿਆ ਬਸ। ਹੁਣ ਦੂਆ ਰੰਗ ਤਾਂ ਕੱਲ੍ਹ ਨੂੰ ਮਾਰਾਂਗੇ। ਪ੍ਰਾਈਮਰ ਵੱਜ ਗਿਆ ਸਾਰੀ ਤੇ ਸੁੱਕ ਜੂਗਾ, ਤੇ ਹੁਣ ਜਿਹੜਾ ਦੂਆ ਰੰਗ ਹੈ ਸਵੇਰੇ ਮਾਰਾਂਗੇ। ਹੁਣ ਧਾਰਾਂ ਦਾ ਟਾਈਮ ਹੋ ਰਿਹਾ ਹੈਗਾ, ਧਾਰਾਂ ਧੂਰਾਂ ਕੱਢ ਦਿਆਂਗੇ।
ਕਹਿੰਦੀ ਅਰਸ਼ ਕਿੱਥੇ ਆ? ਮਾਸੀ ਕਹਿੰਦੀ ਵੀ ਉਹ ਮਾਸੀ ਆ ਰਹੀ ਉਧਰੋਂ ਦੂਜੀ ਮੰਜੀ ਤੋਂ, ਉਹਨੂੰ ਛੱਡ ਕੇ ਆਉਣਾ ਸੀ ਘਰੇ।
ਬਾਹ ਕਰਤਾ ਪ੍ਰਾਈਮਰ ਤਾਂ ਸਾਰੀ ਤੇ, ਆ ਰਹਿ ਗਏ ਰਿਮ ਰਿਮ ਜੇ ਕਰਕੇ ਬਸ, ਇਹ ਸੁੱਕ ਜੂਗਾ ਰਾਤ ਨੂੰ। ਦੂਆ ਰੰਗ ਤਾਂ ਸਵੇਰੇ ਕਰਾਂਗੇ। ਹੁਣ ਤਾਂ ਆਥਣ ਹੋ ਗਿਆ, ਧਾਰਾਂ ਧੂਰਾਂ ਦਾ ਟਾਈਮ ਹੋ ਗਿਆ, ਹੁਣ ਧਾਰਾਂ ਧੂਰਾਂ ਕੱਢ ਦਿਆਂਗੇ। ਦਿਖਾਵਾਂਗੇ ਤੁਹਾਨੂੰ ਦੂਆ ਰੰਗ। ਜੁੜੇ ਰਹੋ ਵੀਡੀਓ ਦੇ ਨਾਲ। ਜਿਹੜੇ ਵੀਰ ਨਵੇਂ ਆਉਂਦੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਦੇਖ ਕੇ ਜਰੂਰ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਦੇਖਦੇ ਹੋ ਵੀਡੀਓ, ਪਤਾ ਲੱਗਦਾ ਰਹਿੰਦਾ ਵੀ ਕਿੱਥੇ ਤੱਕ ਆਪਣੀ ਵੀਡੀਓ ਜਾਂਦੀ ਹੈ। ਤਾਂ ਜੁੜੇ ਰਹੋ ਵੀਡੀਓ ਨਾਲ, ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ ਰੇਹੜੀ ਤੇ ਕਿਹੋ ਜਿਹਾ ਪੇਂਟ ਕਰਿਆ ਹੈਗਾ। ਹਾਂਜੀ, ਅਗਲੇ ਦਿਨ ਦੀ ਸਵੇਰ ਹੋ ਗਈ, ਤਾਂ ਅਗਲੇ ਦਿਨ ਦਾ ਆਪਾਂ ਵਲੌਗ ਵੀਡੀਓ ਸ਼ੁਰੂ ਕਰ ਰਹੇ ਹਾਂ। ਦਿਖਾਉਂਦੇ ਹਾਂ ਤੁਹਾਨੂੰ ਰੇਹੜੀ ਦਾ ਕੰਮ ਕਿੱਥੇ ਕੁ ਪਹੁੰਚਿਆ। ਰੇਹੜੀ ਨੂੰ ਪੇਂਟ ਕਰਨ ਲੱਗ ਰਹੇ ਆਪਾਂ। ਆਹ ਦੇਖੋ, ਸਾਰੇ ਟਾਇਰ ਟੂਰ ਖੁੱਲ੍ਹੇ ਪਏ ਨੇ। ਉਹਦੇ ਰਿੰਬਾਂ 'ਚ ਵੀ ਬਲੈਕ ਕਲਰ ਮਾਰਤਾ, ਇੱਧਰ ਵੀ ਮਾਰਤਾ ਬਲੈਕ ਕਲਰ। ਨੀਚੇ ਹੁਣ ਸਰਸਈ ਕਲਰ ਕਰਨ ਲੱਗੇ ਆਪਾਂ ਸਾਈਡਾਂ ਤੇ, ਫਿਰ ਦਿਖਾਉਂਦੇ ਆ ਤੁਹਾਨੂੰ। ਟਾਇਰ ਟੂਰ ਖੋਲ੍ਹ ਕੇ ਰੱਖੇ ਪਏ ਨੇ। ਹਾਂਜੀ, ਕਰੋ ਚੈੱਕ ਦਰ ਗੱਡੀ ਨੂੰ ਆਪਣੀ ਨੂੰ, ਕਿੱਦਾਂ ਦੀ ਲੱਗੀ ਲੁੱਕ ਦੇਖੋ। ਹਾਲੇ ਤਾਂ ਇਹਦੇ ਮਾਰਕਾ ਰਹਿ ਗਿਆ ਲਾਉਣ ਵਾਲਾ, ਪੇਂਟ ਦਾ ਹੀ ਨਿਬੜਿਆ ਕੰਮ। ਗੱਡੀ ਬਣ ਗਈ ਘੈਂਟ ਆਪਣੀ, ਦੇਖੋ। ਦੇਖੋ, ਦੱਸਿਓ ਕਮੈਂਟ ਕਰਕੇ ਕਿੱਦਾਂ ਦੀ ਲੱਗੀ ਹੈ। ਬਾਕੀ ਸਵੇਰੇ ਤੁਹਾਨੂੰ ਮਾਰਕਾ ਵੀ ਲੱਗਾ ਹੋਇਆ ਦਿਖਾ ਦਾਂਗੇ।
ਟਾਇਰ ਟੂਰ ਖੋਲ੍ਹ ਕੇ ਜਿਹੜਾ ਆਪਾਂ ਨੇ ਉਹ ਕਰਿਆ ਸੀ ਵਿੱਚ ਦੁਬਾਰੇ ਪੇਂਟ ਕਰਤਾ ਉਹਨਾਂ ਦੇ। ਆਹ ਦੇਖੋ, ਐਨ ਬਣ ਗਈ ਗੱਲ। ਆਹ ਲਵਾਇਆ ਆਪਾਂ ਨਵਾਂ ਦੋਸਤੋ, ਆਹ ਕੁੱਪਾ। ਪਹਿਲਾਂ ਬੁਸ਼ ਸੀਗਾ ਇੱਥੇ ਪਲਾਸਟਿਕ ਦਾ, ਹੁਣ ਇਹਨਾਂ ਦੇ ਵਿੱਚ ਵਾਇਰਿੰਗ ਨੇ ਵਧੀਆ ਰੈਲਾ ਹੋ ਗਈ ਗੱਡੀ ਨਾਲੇ। ਨਾਲੇ ਹੁਣ ਐਨ ਬਣ ਗਈ ਗੱਲ। ਆ ਦੇਖੋ, ਰਿੰਬ ਨਵੇਂ ਪੈ ਗਏ। ਦੇਖਦੇ ਹਾਂ ਆਪਾਂ ਦੂਏ ਵੀ ਲਿਆਉਂਦੇ ਆ ਵੀਲ ਕੱਪ ਜੇ, ਉਹ ਵੀ ਚਾੜਾਂਗੇ ਲਿਆ ਕੇ, ਉਹਨਾਂ ਨਾਲ ਲੁੱਕ ਹੋਰ ਘੈਂਟ ਲੱਗੂਗੀ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ। ਆਹ ਦੇਖ ਲਓ, ਬੁਰਾ ਹਾਲ ਕਰਤਾ, ਪਰਨੇ ਪੁਰਨੇ ਖਿੰਡ ਗਏ। ਸਵੇਰ ਦੇ ਲੱਗੇ ਆਏ ਆ, ਢੂਹੀ ਦੁਖਣ ਲੱਗ ਰਹੀ ਆ ਬੈਠਾ ਬੈਠਾ, ਕਦੇ ਬੈਠ ਕੇ ਕਦੇ ਕੋਡਾ ਹੋ ਕੇ। ਬਹੁਤ ਬੁਰੀ ਤਰ੍ਹਾਂ ਹੋਇਆ। ਜਦੋਂ ਕੋਡਾ ਹੋ ਕੇ ਰੰਗ ਕਰਦੇ ਨਾ, ਢੂਹੀ ਦੁਖਣ ਲੱਗ ਜਾਂਦੀ ਹੈ। ਮੈਨੂੰ ਢੂਹੀ ਦੀ ਪ੍ਰੋਬਲਮ ਆ, ਡਿੱਗਿਆ ਸੀਗਾ ਮੋਟਰਸਾਈਕਲ ਤੋਂ, ਉਦੋਂ ਦੀ ਮੈਨੂੰ ਦਿੱਕਤ ਆਉਣ ਲੱਗ ਗਈ ਢੂਹੀ ਦੀ। ਤਾਂ ਬਾਕੀ ਹੁਣ ਵਧੀਆ ਬਣ ਗਈ ਲੁੱਕ, ਹੁਣ 2-4 ਸਾਲ ਲੰਘਦੇ ਹੋ ਗਏ ਵਧੀਆ। ਬਾਕੀ ਫਿਰ ਗਾਹਾਂ ਦੇਖਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਹੈ।